ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਆਓ ਸੁਣੀਏ ਚਾਲੀ, ਇਕਤਾਲੀ ਤੇ ਬਿਆਲੀ, ਇਹਨਾਂ ਤਿੰਨ ਸਾਲਾਂ ਦੇ ਵਿੱਚ ਇਨਸਾਨ ਕੀ ਕਰਦਾ ਹੈ ਤੇ ਉਹਨੂੰ ਕੀ ਕਰਨਾ ਚਾਹੀਦਾ ਹੈ। ਬਾਬਾ ਦਇਆ ਸਿੰਘ ਆਰਫ ਨੇ ਇਉਂ ਸਮਝਾਇਆ ਹੈ। ਨੰਗੇ ਪੈਰੀਂ ਖਾਲੀ ਹੱਥ ਰਾਤ ਨੂੰ ਨਾ ਬਾਹਰ ਜਾਈਏ, ਹਾੜ ਦੇ ਮਹੀਨੇ ਬਾਹਰ ਜਾਈਏ ਨਾ ਦੁਪਹਿਰ ਨੂੰ। ਸਾਉਣ ਦੇ ਮਹੀਨੇ ਜਦੋਂ ਘਟਾ ਘਣ ਘੋਰ ਹੋਵੇ, ਜਾਣਾ ਨਹੀਂ ਚਾਹੀਦਾ ਪਹਾੜਾਂ ਵਿੱਚ ਸੈਰ ਨੂੰ। ਕਰਨਾ ਮਖੌਲ ਨਹੀਂ ਚਾਹੀਦਾ ਮਰਾਸੀ ਤਾਈਂ, ਆਪਣਾ ਹਥਿਆਰ ਨਾ ਫੜਾਈਏ ਕਿਸੇ ਗੈਰ ਨੂੰ। ਹੋ ਪੈਸੇ ਪਿੱਛੇ ਲੱਗ ਘਰ ਆਪਣਾ ਉਜਾੜੀਏ ਨਾ, ਪੈਸੇ ਪਿੱਛੇ ਲੱਗ ਘਰ ਆਪਣਾ ਉਜਾੜੀਏ ਨਾ। ਸੱਕੇ ਭਾਈਆਂ ਨਾਲ ਨਾ ਬਣਾਈਏ ਕਦੇ ਵੈਰ ਨੂੰ। ਉਮਰ ਚਾਲੀਵੇਂ ਸਾਲ ਦੀ ਚੱਲੀ ਜਾਂਦੀ, ਚੱਲੀ ਸੁਬਾਹ ਕਲਕੱਤਿਓਂ ਰੇਲ ਜੈਸੇ। ਖਰਚੀ ਦਮਾਂ ਦੀ ਗਾਫਲਾ ਖਰਚ ਹੁੰਦੀ, ਮੁੱਕ ਜਾਵਦਾ ਦੀਪਕੋਂ ਤੇਲ ਜੈਸੇ। ਨਰਦਾਂ ਮੁੱਕਦੀਆਂ ਚਾਲ ਹਰ ਏਕ ਪਿੱਛੋਂ, ਬਾਜੀ ਉਮਰ ਸਤਰੰਜ ਦੀ ਖੇਲ ਜੈਸੇ। ਹੋ ਪਿੱਛੋਂ ਦੌੜਦੀ ਆਵੰਦੀ ਬਿਰਧ ਅਵਸਥਾ, ਪਿੱਛੋਂ ਦੌੜਦੀ ਆਵੰਦੀ ਬਿਰਧ ਅਵਸਥਾ, ਮੌਸਮ ਬਦਲ ਕੁਮਲਾਵੰਦੀ ਵੇਲ ਜੈਸੇ। ਐਵੇਂ ਪਿਛਲੀ ਉਮਰ ਬਰਬਾਦ ਹੋਈ, ਲੜਕੇ ਮਿਡਲ ਮਦਰਸਿਓਂ ਫੇਲ ਜੈਸੇ। ਘੰਟੇ ਪਲਕ ਤੇ ਮਿੰਟ ਸਕਿੰਟ ਜਾਂਦੇ, ਤੇਰੀ ਜ਼ਿੰਦਗੀ ਘੜੀ ਦਾ ਮੇਲ ਜੈਸੇ। ਦੋਵੇਂ ਪਰਤ ਕੇ ਆਣ ਸਵਾਸ ਮਿਲਦੇ, ਗੱਡੀ ਡਾਕ ਦਾ ਹੋਵੰਦਾ ਮੇਲ ਜੈਸੇ। ਤੈਨੂੰ ਛੱਡਿਆ ਪਕੜ ਤਕਦੀਰ ਬੰਦੇ, ਪਾਈ ਸ਼ੁਤਰ ਦੇ ਨੱਕ ਨਕੇਲ ਜੈਸੇ। ਉਹ ਨਹੀਂ ਕੱਚੇ ਗੁਲੇਲਚੀ ਹੱਥ ਆਏ, ਗੋਲੇ ਛੱਡ ਕੇ ਯਾਰ ਗੁਲੇਲ ਜੈਸੇ। ਮੰਦੇ ਕਰਮਾਂ ਦੇ ਤੁਧ ਨੂੰ ਰੋਗ ਲੱਗੇ, ਗਾਫਲ ਸੰਤਰੀ ਮਿਲੇ ਦਲੇਲ ਜੈਸੇ।
ਰੂਹ ਬੁੱਤ ਚੋਂ ਕੱਢਿਆ ਜਾਵਣਾ ਈ, ਕੈਦੀ ਜਾਵਦਾ ਕੱਟ ਕੇ ਜੇਲ੍ਹ ਜੈਸੇ। ਦੁਨੀਆ ਵਿੱਚ ਤੂੰ ਅਜਬ ਕਲੋਲ ਕਰਦਾ, ਕਰੇ ਕੋਇਲ ਵਿੱਚ ਬਾਗ ਦੇ ਕੇਲ ਜੈਸੇ। ਹੋ ਦਇਆ ਸਿੰਘ ਕਲਬੂਤ ਚੋਂ ਮਾਸ ਮੁੱਕਦੇ, ਦਇਆ ਸਿੰਘ ਕਲਬੂਤ ਚੋਂ ਸਾਸ ਮੁੱਕਦੇ, ਅਤਰਦਾਨੀਆਂ ਅਤਰ ਫੁਲੇਲ ਜੈਸੇ। ਚੱਲੀ ਉਮਰ ਇਕਤਾਲੀਵੇਂ ਸਾਲ ਦੀ ਏ, ਇੱਕੋ ਬ੍ਰਹਮ ਕੋ ਦੂਸਰੀ ਜਾਤ ਹੈ ਨਾ। ਉੱਲੂ ਵਾਂਗ ਨਾ ਭਰਮ ਦੇ ਵਿੱਚ ਭੁੱਲੀਂ, ਅੱਖੀਂ ਖੋਲ੍ਹ ਕੇ ਦੇਖ ਲੈ ਰਾਤ ਹੈ ਨਾ। ਪੁੱਤਰ ਬਾਪ ਦੇ ਨਹੀਂ ਦੋ ਜਾਤ ਹੁੰਦੇ, ਇੱਕੋ ਬਿਰਖ ਨੂੰ ਦੂਸਰਾ ਪਾਤ ਹੈ ਨਾ। ਉਹਨਾਂ ਵਾਸਤੇ ਭਰਮ ਪ੍ਰਤੀਤ ਹੁੰਦਾ, ਵੇਖੀ ਜਿਨ੍ਹਾਂ ਨੇ ਸੋਚ ਕੇ ਬਾਤ ਹੈ ਨਾ। ਹੋ ਸਾਰੇ ਮੁਲਕ ਜਹਾਨ ਦਾ ਸੈਰ ਕੀਤਾ, ਸਾਰੇ ਮੁਲਕ ਜਹਾਨ ਦਾ ਸੈਰ ਕੀਤਾ, ਪਾਈ ਕਦੇ ਮਹਿਬੂਬ ਦੀ ਝਾਤ ਹੈ ਨਾ। ਜਾਤ ਮਜ਼ਹਬ ਦੇ ਵਿੱਚ ਮਗਰੂਰ ਜਿਹੜੇ, ਦਿੱਤੀ ਰੱਬ ਨੇ ਇਸ਼ਕ ਦੀ ਦਾਤ ਹੈ ਨਾ। ਦੁਨੀਆ ਵਿੱਚ ਸਰਦਾਰ ਹੰਕਾਰ ਵਾਲੇ, ਅੱਗੇ ਪੁੱਛਣੀ ਰੱਬ ਨੇ ਬਾਤ ਹੈ ਨਾ। ਜਿਹੜੇ ਲਿਸ਼ਕਦੇ ਗਰਜਦੇ ਗੜਕਦੇ ਨੇ, ਉਹਨਾਂ ਬੱਦਲਾਂ ਵਿੱਚ ਬਰਸਾਤ ਹੈ ਨਾ। ਵੇਖ ਸੈਂਕੜੇ ਫੋਲ ਕੇ ਕੁਤਬ ਖਾਨੇ, ਲਫ਼ਜ਼ ਇਸ਼ਕ ਦਾ ਵਿੱਚ ਲੁਗਾਤ ਹੈ ਨਾ। ਵੇਖੇਂ ਭਾਵੇਂ ਗੁਲ ਚਮਨ ਦੀ ਸੈਰ ਕਰਕੇ, ਚੰਦਨ ਬ੍ਰਿਸ਼ਤਾਂ ਵਿੱਚ ਬਾਗਾਤ ਹੈ ਨਾ। ਆਸ਼ਿਕ ਪੁਰਸ਼ ਜੋ ਰਮਜ਼ ਨੂੰ ਸਮਝ ਬੈਠੇ, ਮਜ਼ਹਬਾਂ ਨਾਲ ਰੱਖਦੇ ਮੁਲਾਕਾਤ ਹੈ ਨਾ। ਹੋ ਜਿਨ੍ਹਾਂ ਫਕਰਾਂ ਕੋਲ ਨਾ ਇੱਕ ਕੌਡੀ, ਜਿਨ੍ਹਾਂ ਫਕਰਾਂ ਕੋਲ ਨਾ ਇੱਕ ਕੌਡੀ, ਉਹਨਾਂ ਵਾਸਤੇ ਲਿਖੀ ਜ਼ਕਾਤ ਹੈ ਨਾ। ਕਲਮਾ ਕਲਬ ਸਰੀਰ ਦੇ ਵਿੱਚ ਜਾਰੀ, ਕਲਮਾ ਕਲਬ ਸਰੀਰ ਸਰੀਰ ਦੇ ਵਿੱਚ ਜਾਰੀ, ਪੜ੍ਹਦੇ ਜੀਭ ਦੇ ਨਾਲ ਰਕਾਤ ਹੈ ਨਾ। ਕਲਮਾ ਕਲਬ ਸਰੀਰ ਦੇ ਵਿੱਚ ਜਾਰੀ, ਪੜ੍ਹਦੇ ਜੀਭ ਦੇ ਨਾਲ ਰਕਾਤ ਹੈ ਨਾ।
ਹਰ ਦਮ ਜੋ ਦਿਲੋਂ ਦਵੈਸ਼ ਕਰਦੇ, ਰਲਦੇ ਕਿਸੇ ਵੀ ਵੇਲੇ ਜਮਾਤ ਹੈ ਨਾ। ਜਿਹੜੇ ਇਸ਼ਕ ਤਕਦੀਰ ਨੀਮ ਬਿਸਮਲ ਹੋਇਆ, ਜਿਹੜੇ ਇਸ਼ਕ ਤਕਦੀਰ ਨੀਮ ਬਿਸਮਲ ਹੋ ਦੁਨੀਆ, ਦੁਨੀਆ ਵਿੱਚ ਤੂੰ ਦੇਖ ਹਯਾਤ ਹੈ ਨਾ। ਸਾਰੇ ਵਿੱਚ ਜਹਾਨ ਦੇ ਰਾਜ ਉਨਕਾ ਐ, ਪਰ ਫਕਰਾਂ ਕੋਲ ਜਾਇਦਾਦ ਹੈ ਨਾ। ਛੱਤੀ ਰਕਮ ਦਾ ਮਿਲੇ ਤੁਆਮ ਯਾਰੋ, ਕੋਲ ਵੇਖੀਏ ਤਵਾ ਪਰਾਂਤ ਹੈ ਨਾ। ਮਾਰ ਇਲਮ ਦੇ ਦਿਸਣ ਮਹਿਰੂਮ ਲੋਕੋ, ਕੋਲ ਵੇਖੀਏ ਕਲਮ ਦਵਾਤ ਹੈ ਨਾ। ਹੋ ਭੂਰੀ ਨਾਲ ਪ੍ਰੀਤ ਹੈ ਦਇਆ ਸਿੰਘਾ, ਭੂਰੀ ਨਾਲ ਪ੍ਰੀਤ ਹੈ ਦਇਆ ਸਿੰਘਾ, ਦਿਲ ਨੂੰ ਭਾਵਦੀ ਚਿਕਨ ਬਨਾਤ ਹੈ ਨਾ। ਚੱਲੀ ਉਮਰ ਬਤਾਲੀਵੇਂ ਸਾਲ ਦੀ ਏ, ਰੇਲ ਜਾਮਦੀ ਪਾਵਦੀ ਸ਼ੌਰ ਜਾਨੀ। ਕਿਸੇ ਰੋਜ਼ ਨੂੰ ਜ਼ਿੰਦਗੀ ਖਤਮ ਹੋਣੀ, ਉੱਡ ਜਾਵਣਾ ਬੋਲਦਾ ਭੌਰ ਜਾਨੀ। ਕਿਸੇ ਰੋਜ਼ ਨੂੰ ਖਾਕ ਦਰ ਖਾਕ ਹੋਣਾ, ਚਿਹਰਾ ਚਮਕਦਾ ਵਾਂਗ ਬਲੌਰ ਜਾਨੀ। ਜਾਂਦੇ ਦਮਾਂ ਦਾ ਕਰੇ ਹਿਸਾਬ ਨਹੀਂ, ਲੇਖੇ ਕਰੇ ਜਹਾਨ ਦੇ ਔਰ ਜਾਨੀ। ਪੈਂਦਾ ਚੌਵੀ ਹਜ਼ਾਰ ਦਾ ਰੋਜ਼ ਘਾਟਾ, ਕਰਕੇ ਵੇਖਿਆ ਕਦੇ ਨਾ ਗੌਰ ਜਾਨੀ। ਬਹਿ ਕੇ ਸੋਚ ਸੌਦਾਗਰਾ ਮੱਤ ਮਾਰੀ, ਰੁੜਿਆ ਜਾਮਦਾ ਮਾਲ ਦਸੌਰ ਜਾਨੀ। ਇੱਕ ਸਵਾਸ ਬੇਕੀਮਤੀ ਮੁੱਲ ਦਾ ਏ, ਪਰਖੀ ਲਾਲ ਜਵਾਰ ਦਾ ਜੌਰ ਜਾਨੀ। ਜਿਹੜੇ ਰੋਜ਼ ਤਕਦੀਰ ਨੇ ਸੱਟ ਮਾਰੀ, ਜਾਣਾ ਭੱਜ ਕਲਪੂਤ ਦਾ ਦੌਰ ਜਾਨੀ। ਇਹਨੇ ਸਦਾ ਨਾ ਪਿੰਜਰੇ ਵਿੱਚ ਰਹਿਣਾ, ਉੱਡ ਜਾਵਣਾ ਕਦੀ ਜਨੌਰ ਜਾਨੀ। ਕਦੀ ਮਿਰਗ ਦੇ ਵਾਂਗਰਾਂ ਵਿੱਚ ਫਸਣਾ, ਫਾਂਸੀ ਕਾਲ ਤਕਦੀਰ ਦਾ ਬੌਰ ਜਾਨੀ। ਜਿੱਦਣ ਆ ਗਿਆ ਹੁਕਮ ਤਬਦੀਲ ਹੋਣਾ, ਤੇਰਾ ਵਾਂਗ ਮੁਲਾਜ਼ਮ ਠੌਰ ਜਾਨੀ। ਹੋ ਦਇਆ ਸਿੰਘ ਹਮੇਸ਼ ਨਾ ਸੈਰ ਕਰਨੀ, ਦਇਆ ਸਿੰਘ ਹਮੇਸ਼ ਨਾ ਸੈਰ ਕਰਨੀ, ਛੱਡ ਦੇਵਣਾ ਸ਼ਹਿਰ ਲਾਹੌਰ ਜਾਨੀ।